ਇਹ ਨਗਰ ਕੌਂਸਲ ਤਲਵਾੜਾ ਦੀ ਜਿਹੜੀ ਚੋਣ ਆ, 2 ਮਾਰਚ ਨੂੰ ਹੋਣ ਜਾ ਰਹੀ ਹੈ, ਉਹਦੇ ਸਬੰਧ ਦੇ ਵਿੱਚ ਅੱਜ ਜਿਹੜੇ ਵਰਕਰ ਸਾਹਿਬਾਨ ਦੀ ਜਿਹੜੀ ਡਿਊਟੀਆਂ ਨੇ, ਉਹ ਲਗਵਾਈਆਂ ਗਈਆਂ ਨੇ ਔਰ 2 ਤਰੀਕ ਨੂੰ ਜਿਹੜੀ ਇਲੈਕਸ਼ਨ ਹੋਣ ਜਾ ਰਹੀ ਹੈ, ਉਹਦੇ ਸਬੰਧ ਦੇ ਵਿੱਚ ਆਪਾਂ ਜਿਹੜੀ ਤਿਆਰੀ ਹੈ ਆਮ ਆਦਮੀ ਪਾਰਟੀ ਦੀ, ਉਹਦੇ ਬਾਰੇ ਆਪਾਂ ਸਾਰਿਆਂ ਨੇ ਵਿਚਾਰ ਵਟਾਂਦਰਾ ਕੀਤਾ ਔਰ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਆਉਣ ਵਾਲੀ 2 ਤਰੀਕ ਨੂੰ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਉਮੀਦਵਾਰ ਨੇ, ਸਾਡੇ 13 ਵਾਰਡਾਂ ਦੇ ਵਿੱਚ 13 ਉਮੀਦਵਾਰ ਸਾਡੇ ਖੜੇ ਨੇ ਔਰ ਚੰਗੇ ਚਿਹਰੇ, ਚੰਗੇ ਲੋਕ, ਜਿਨ੍ਹਾਂ ਦੀ ਸਮਾਜ ਨੂੰ ਦੇਣ ਆ, ਜਿਨ੍ਹਾਂ ਦੀ ਤਲਵਾੜੇ ਨੂੰ ਦੇਣ ਆ, ਉਹ ਆਮ ਆਦਮੀ ਪਾਰਟੀ ਨੇ ਜਿਹੜੇ ਚਿਹਰੇ ਆ ਉਹ ਅੱਗੇ ਲੈ ਕੇ ਆਏ ਆ ਔਰ ਹਰ ਬੰਦੇ ਦੀ ਕਿਤੇ ਨਾ ਕਿਤੇ ਸਮਾਜ ਨੂੰ, ਦੇਸ਼ ਨੂੰ ਦੇਣ ਆ। ਉਹਨਾਂ ਨੂੰ ਅਸੀਂ ਵੋਟ ਪਾਉਣ ਦੀ ਲੋਕਾਂ ਨੂੰ ਅਪੀਲ ਕਰਦੇ ਹਾਂ ਔਰ ਸ਼ਹਿਰ ਵਾਸੀਆਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਇਸ ਵਾਰ ਜਿਹੜੀ ਵੋਟ ਆ, ਉਹ ਲੰਬੇ ਸਮੇਂ ਤੋਂ ਜਿਹੜਾ ਡਿਵੈਲਪਮੈਂਟ ਰੁਕੀ ਹੋਈ ਹੈ, ਉਹ ਡਿਵੈਲਪਮੈਂਟ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੇ ਸ਼ੁਰੂ ਹੋਈ ਸੀਗੀ ਸ਼ਹਿਰ ਦੇ ਵਿੱਚ। ਔਰ ਸ਼ਹਿਰ ਨੂੰ ਚੰਗਾ ਬਣਾਉਣ ਵਾਸਤੇ, ਸ਼ਹਿਰ ਨੂੰ ਸਾਫ਼ ਸੁਥਰਾ ਬਣਾਉਣ ਵਾਸਤੇ, ਸ਼ਹਿਰ ਨੂੰ ਡਿਵੈਲਪਮੈਂਟ ਕਰਾਉਣ ਵਾਸਤੇ ਜਿਹੜੀ ਵੋਟ ਹੈ ਉਹ ਆਮ ਆਦਮੀ ਪਾਰਟੀ ਨੂੰ ਪਾਈ ਜਾਵੇ। ਔਰ ਅਸੀਂ ਕੀਤੇ ਹੋਏ ਵਿਕਾਸ ਕੰਮਾਂ ਦੇ ਨਾਮ ਤੇ, ਕੀਤੇ ਹੋਏ ਡਿਵੈਲਪਮੈਂਟ ਦੇ ਨਾਮ ਤੇ ਲੋਕਾਂ ਦੇ ਕੋਲੋਂ ਜਿਹੜੀ ਵੋਟ ਆ ਉਹ ਮੰਗ ਰਹੇ ਆ ਔਰ ਬਹੁਤ ਵਧੀਆ ਮਹਿਸੂਸ ਵੀ ਹੋ ਰਿਹਾ ਔਰ ਬਹੁਤ ਵਧੀਆ ਜਿਹੜੇ ਰਿਜ਼ਲਟ ਨੇ ਉਹ ਸਾਨੂੰ ਮਹਿਸੂਸ ਹੋ ਰਿਹਾ, ਕਿਉਂਕਿ ਲੋਕ ਇਸ ਵਾਰ ਜਿਹੜੀ ਵੋਟ ਆ ਉਹ ਸਾਨੂੰ ਆਪ ਕਹਿ ਰਹੇ ਕਿ ਇਸ ਵਾਰ ਡਿਵੈਲਪਮੈਂਟ ਜਿਹੜੀ ਹੈ ਉਹ ਹੋਈ ਹੈ, ਅਸਲ ਦੇ ਵਿੱਚ ਜਿਹੜੀ ਗਰਾਊਂਡ ਲੈਵਲ ਦੇ ਉੱਤੇ ਡਿਵੈਲਪਮੈਂਟ ਜਿਹੜੀ ਹੋਈ ਹੈ। ਔਰ ਅਸੀਂ ਇਸ ਵਾਰ ਡਿਵੈਲਪਮੈਂਟ ਨੂੰ ਜਿਹੜੀ ਵੋਟ ਆ ਨਾ ਕਿਸੇ ਪਾਰਟੀ ਨੂੰ ਪਾਵਾਂਗੇ, ਅਸੀਂ ਡਿਵੈਲਪਮੈਂਟ ਨੂੰ ਵੋਟ ਜਿਹੜੀ ਉਹ ਆਮ ਆਦਮੀ ਪਾਰਟੀ ਦੇ, ਉਹਦਾ ਹੱਕ ਬਣਦਾ ਹੈ। ਔਰ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਜਿਹੜੀ ਵੋਟ ਆ, ਝਾੜੂ ਦਾ ਚੋਣ ਨਿਸ਼ਾਨ ਜਿਹੜਾ ਨੱਪ ਕੇ ਔਰ ਕਾਮਯਾਬ ਕਰਕੇ ਨਗਰ ਕੌਂਸਲ ਆ ਜਿਹੜੀ ਉਹ ਬਣਾਈ ਜਾਵੇ।